ਪੁਰਾਣੀਆਂ ਯਾਦਾਂ ਨੂੰ ਤਾਜ਼ਾ ਕਰਦਾ ਹੋਇਆ। ਆਜੋ ਆਪਾਂ ਹੁਣ ਤੁਹਾਨੂੰ ਉਹ ਜਿਹੜੀ ਸਾਹਮਣੇ ਜੋਤ ਚੱਲਦੀ ਆ, ਉਹ ਦਿਖਾ ਕੇ ਲਿਆਉਂਦੇ ਆ ਕੋਲੋਂ ਜਾ ਕੇ। ਚੱਲਦੇ ਆ ਆਪਾਂ, ਆਜੋ। ਦੇ ਵਿੱਚ ਹੀ ਲਿਆਈ। ਇਹ ਹੈਗੀ ਆ ਸਮਾਧੀ ਬੀਕੇ ਦੱਤ। ਇਹ ਸਮਾਧ ਦੀ ਬਣਾਈ ਹੋਈ ਹੈ ਇੱਥੇ ਉਹਨਾਂ ਦੀ ਯਾਦ ਦੇ ਵਿੱਚ। ਅੱਗੇ ਆਜੋ ਜੀ, ਆਪਾਂ ਹੁਣ ਤੁਹਾਨੂੰ ਸ਼ਹੀਦਾਂ ਦੀ ਜਿਹੜੀ ਜੋਤ ਚੱਲਦੀ ਆ, ਸ਼ਹੀਦ ਜੋਤੀ, ਆਹ ਦੇਖ ਸਕਦੇ ਹੋ ਜੀ, ਉਹਨਾਂ ਦੀ ਯਾਦ ਦੇ ਵਿੱਚ ਇਹ ਜੋਤ ਚੱਲ ਰਹੀ ਹੈ, ਇਹ ਤਾਜ਼ਾ ਕਰਦੀ ਆ। ਇਹ ਇਨਕਲਾਬ ਜਿੰਦਾਬਾਦ ਸਮਾਧ ਸ੍ਰੀ ਸੁਖਦੇਵ, ਸਰਦਾਰ ਭਗਤ ਸਿੰਘ ਜੀ ਤੇ ਸ੍ਰੀ ਰਾਜਗੁਰੂ ਜੀ, ਉਹਨਾਂ ਦੀ ਯਾਦ ਦੇ ਵਿੱਚ ਇਹ ਜੋਤ ਆ। ਆਪਾਂ ਇਹਨਾਂ ਨੂੰ ਪ੍ਰਣਾਮ ਕਰਦੇ ਹਾਂ ਜੀ। ਇੱਥੋਂ ਦੇਖ ਸਕਦੇ ਹਾਂ ਜੀ ਖੂਬਸੂਰਤੀ ਪਲਾਂਟੇਸ਼ਨ ਦੀ। ਬਹੁਤ ਦਿਲ ਲੱਗਦਾ ਇੱਥੇ ਆ ਕੇ, ਬੜਾ ਸੁੰਦਰ ਲੱਗ ਰਿਹਾ ਇਹ। ਇੱਥੋਂ ਕਾਫੀ ਲੋਕ ਦੂਰੋਂ ਦੂਰੋਂ ਇਹਨੂੰ ਜਗ੍ਹਾ ਨੂੰ ਦੇਖਣ ਆਉਂਦੇ ਨੇ। ਪਿੰਡ ਹੁਸੈਨੀਵਾਲਾ ਦੇ ਵਿੱਚ ਇਹ ਸ਼ਹੀਦਾਂ ਦੀ ਯਾਦ ਦੇ ਵਿੱਚ ਬਣਾਇਆ ਹੋਇਆ ਸਮਾਰਕ। ਅੱਗੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ। ਆ ਜਾ ਮੋਂਟੀ ਇੱਧਰ ਨੂੰ ਆ, ਦੇਖ ਇੱਧਰਲੀ ਸਾਈਡ ਉੱਪਰ ਚੱਲਦੇ ਆ। ਨਹੀਂ, ਆ ਜਾਓ, ਕੋਈ ਨਹੀਂ। ਚੱਲ ਮੈਂ ਜਾ ਕੇ ਆਉਣਾ ਫਿਰ। ਆਪਾਂ ਤੁਹਾਨੂੰ ਉੱਪਰੋਂ ਦਿਖਾ ਕੇ ਲਿਆਉਂਦੇ ਆ ਜੀ, ਚੱਲਦੇ ਹਾਂ ਆਪਾਂ। ਇੱਧਰ ਦੇਖ ਸਕਦੇ ਹੋ ਜੀ ਤੁਸੀਂ, ਖੂਬਸੂਰਤੀ ਬਿਆਨ ਕਰ ਰਹੀ ਹੈ ਜਿਹੜੀ। ਇਹ ਜਾਂਦੀਆਂ ਨੇ ਜੀ ਉੱਪਰ ਜਾਣ ਵਾਸਤੇ ਪੌੜੀਆਂ, ਦੇਖ ਸਕਦੇ ਹੋ ਤੁਸੀਂ। ਇਹ ਦੇਖ ਸਕਦੇ ਹੋ ਜੀ ਇੱਥੋਂ। ਇਹ ਪੁਰਾਣਾ ਉਸੇ ਤਰ੍ਹਾਂ ਹੀ ਇਹ ਬਿਲਡਿੰਗ ਆ ਆਪਣੇ। ਇਹ ਦੇਖ ਸਕਦੇ ਹੋ ਜੀ, ਹਨੇਰਾ ਇੱਥੇ।
ਇਹ ਵੀ ਸਾਹਮਣੇ ਤੁਸੀਂ ਦੇਖ ਸਕਦੇ ਹੋ ਜੀ, ਬੜੀ ਖੂਬਸੂਰਤੀ ਇੱਥੋਂ। ਇਹ ਸਟੇਸ਼ਨ ਦਾ ਉੱਪਰਲਾ ਹਿੱਸਾ ਜੀ, ਦੇਖ ਸਕਦੇ ਆ ਕਿ ਇਹਦੇ ਥੱਲੇ ਜਿਹੜੀ ਰੇਲ ਦਾ ਡਿੱਬਾ ਖੜਾ ਕੀਤਾ ਹੋਇਆ ਜੋ। ਇਹ ਦੇਖ ਸਕਦੇ ਹੋ ਜੀ ਇੱਥੇ ਦੀ ਖੂਬਸੂਰਤੀ। ਇਹ ਵੀ ਦੇਖ ਸਕਦੇ ਹੋ ਤੁਸੀਂ ਜੀ, ਇਹ ਦੇਖ ਸਕਦੇ ਹੋ ਤੁਸੀਂ ਜੀ ਇੱਥੇ ਦੀ ਖੂਬਸੂਰਤੀ। ਇਹ ਜਿਹੜੇ ਸਟੈਚੂ ਬਣੇ ਹੋਏ ਨੇ, ਆਪਣੇ ਸਾਡੇ ਪੰਜਾਬੀ ਕਲਚਰ ਨੂੰ ਤਾਜ਼ਾ ਕਰਦੇ ਨੇ। ਇੱਧਰ ਤੁਸੀਂ ਦੇਖ ਸਕਦੇ ਹੋ ਟਾਇਲਟ ਵਗੈਰਾ ਬਣੀਆਂ ਹੋਈਆਂ ਨੇ ਜੀ ਇੱਥੇ। ਇੱਥੋਂ ਵੀ ਤੁਸੀਂ ਦੇਖ ਸਕਦੇ ਹੋ ਜੀ, ਬੜੀ ਸੋਹਣੀ ਲੋਕੇਸ਼ਨ ਬਣੀ ਹੋਈ ਹੈ ਇੱਥੇ। ਇਹ ਸਾਹਮਣੇ ਤਲਾਬ ਬਣਿਆ ਹੋਇਆ ਜੀ, ਜਿਹੜਾ ਮੈਂ ਤੁਹਾਨੂੰ ਉੱਪਰੋਂ ਵੀ ਦਿਖਾਇਆ ਸੀਗਾ ਵੀ ਬੜਾ ਸੋਹਣਾ ਲੱਗਦਾ। ਇਹਦੇ ਚੋਂ ਹੁਣ ਪਾਣੀ ਕੱਢਿਆ ਜਾ ਰਿਹਾ। ਕਿਸ਼ਤੀ ਆ ਸਾਹਮਣੇ, ਕਿਸ਼ਤੀ ਦਿਖਾਈ ਹੋਈ ਆ। ਬਾਕੀ ਤਾਂ ਵੈਸੇ ਗਰਾਊਂਡ ਸੀ, ਇਹ ਤਲਾਅ ਤਾਂ ਬਣ ਗਿਆ। ਇਹ ਗਰਾਊਂਡ ਸੀ, ਦੇਖੋ ਬੈਠਣ ਵਾਸਤੇ ਗਰਾਊਂਡ ਆ। ਤੇ ਪਾਣੀ ਦੇ ਨਾਲ ਭਰ ਗਈ ਸੀ, ਮੀਂਹਾਂ ਦੇ ਪਾਣੀ ਦੇ ਨਾਲ, ਕਿਉਂਕਿ ਨੀਵਾਂ ਇਲਾਕਾ ਸੀਗਾ। ਹੁਣ ਵੀ ਇਹ ਪਹਿਲਾਂ ਮੀਂਹ ਪੈ ਕੇ ਹਟੇ ਨੇ। ਆ ਦੇਖੋ, ਟਰੈਕਟਰ ਰਾਹੀਂ ਪਾਣੀ ਨੂੰ ਕੱਢਿਆ ਜਾ ਰਿਹਾ, ਜਿਹੜਾ ਵਾਧੂ ਪਾਣੀ ਆ। ਦੇਖ ਹੀ ਸਕਦੇ ਹੋ ਤੁਸੀਂ। ਆਪਾਂ ਵੀਰ ਜੀ ਨੂੰ ਇੱਥੇ ਬੁਲਾ ਤੁਹਾਨੂੰ ਦਿਖਾਉਨੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਜੀ ਤੁਹਾਡਾ?
ਮੇਰਾ ਜੀ ਕਮਲ ਕੁਮਾਰ ਜੀ।
ਅੱਛਾ ਜੀ, ਕਮਲ ਕੁਮਾਰ ਜੀ, ਤੁਸੀਂ ਇੱਥੇ ਕੀ ਸੇਵਾ ਨਿਭਾ ਰਹੇ ਹੋ?
ਸੇਵਾ ਨਿਭਾ ਰਹੇ ਜੀ, ਪਾਣੀ ਜਿਹੜਾ ਹੈਗਾ ਪਾਰਕਿੰਗ ਦਾ, ਇਹ ਆਪਾਂ ਬਾਹਰ ਕੱਢਦੇ ਪਏ ਜੇ ਟਰੈਕਟਰਾਂ ਦੇ ਨਾਲ। ਪੰਜ ਟਰੈਕਟਰ ਸੀ ਪਹਿਲਾਂ ਜੀ, ਹੁਣ ਤਿੰਨ ਰਹਿ ਗਏ ਜੀ। ਇਹ 6 ਦਿਨ ਤੋਂ ਟਰੈਕਟਰ ਚੱਲਦੇ ਪਏ ਜੀ।
ਲਗਾਤਾਰ ਹੈ ਜੀ?
ਲਗਾਤਾਰ ਰਾਤ ਦਿਨ ਚੱਲਦੇ ਪਏ ਜੀ।
ਤੇ ਪਾਣੀ ਇਹ ਸਾਰਾ ਮੀਂਹ ਦਾ ਇਕੱਠਾ ਹੋ ਗਿਆ?
ਇਹ ਬਰਸਾਤ ਦਾ ਪਾਣੀ ਇਕੱਠਾ ਹੋਇਆ, ਬਾਕੀ ਫਲੱਡ ਦਾ ਪਾਣੀ ਥੋੜਾ ਜਿਹੜਾ ਝੋਨੇ ਸੋ ਜੀ, ਉਹ ਪਾਣੀ ਆ ਪਾਰਕਿੰਗ ਵਿੱਚ ਆ ਗਿਆ। ਪਾਰਕਿੰਗ ਤੋਂ ਹੁਣ ਆਪਾਂ ਨੂੰ ਜੀ ਆਪਣਾ ਜਿੰਨੀ ਵੀ ਹੈਗੀ ਹੈ ਸੇਵਾ ਆਪਣੇ ਕੋਲੋਂ ਦਿੱਤੀ ਹੋਈ ਹੈ ਗੌਰਮੈਂਟ ਸਰਕਾਰ ਨੇ ਵੀ ਇਸ ਪਾਣੀ ਬਾਹਰ ਕੱਢਣਾ ਜੀ।
ਬਾਹਰ ਕੱਢਣਾ।
ਹਾਂਜੀ, ਹਾਂਜੀ।
ਤੇ ਲਗਭਗ ਇਹ ਜੇ ਲੱਗ ਜਾਣਗੇ ਦੋ ਤਿੰਨ?
ਨਹੀਂ ਜੀ, ਬਸ ਕੱਲ ਦਾ ਦਿਨ ਸ਼ਾਇਦ ਲੱਗ ਜਾਵੇ, ਰਾਤ ਵੀ ਲੱਗ ਜਾਵੇ, ਸ਼ਾਇਦ ਕੱਲ ਮੁੱਕ ਜਾਵੇ।
ਠੀਕ ਹੈ।
ਤੇ ਜਿੱਥੇ ਪਾਣੀ ਦੀ ਡੂੰਘਾਈ ਹੈ ਜੀ, ਉੱਥੇ ਪਾਣੀ ਚੱਕਣਾ ਟਰੈਕਟਰ, ਜਿੱਥੇ ਬਸ ਮਾੜਾ ਮੋਟਾ ਰਹਿ ਗਿਆ, ਉੱਥੇ ਫਿਰ ਖਤਮ ਹੋ ਜਾਣਾ ਜੀ। ਇਹ ਸਿਸਟਮ ਹੈ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਾਫ਼ ਸਫਾਈ ਚੱਲ ਰਹੀ ਹੈ ਜੀ, ਦੇਖ ਸਕਦੇ ਹੋ ਤੁਸੀਂ। ਆਹ ਦੇਖ ਸਕਦੇ ਹੋ ਜੀ, ਫਿਰੋਜ਼ਪੁਰ ਵਾਲਾ ਦਰਿਆ, ਸਤਲੁਜ ਦਰਿਆ ਜਿਹੜਾ ਆਉਂਦਾ। ਹੁਣ ਦੇਖ ਸਕਦੇ ਹੋ ਜੀ, ਪਾਣੀ ਬਿਲਕੁਲ ਹੀ ਬਸ ਹੁਣ ਥੱਲੇ ਆ। ਆਹ ਸਾਹਮਣੇ ਦੇਖ ਸਕਦੇ ਹੋ ਜੀ ਦਰਿਆ। ਇਹ ਪਾਣੀ ਨੂੰ ਮਾਪਣ ਵਾਸਤੇ ਸੀੜ੍ਹੀਆਂ ਬਣੀਆਂ ਹੋਈਆਂ ਨੇ। ਇਹਦੇ ਵਿੱਚ ਵੈਸੇ ਮੀਟਰ ਲੱਗਿਆ ਹੁੰਦਾ, ਇੱਥੋਂ ਦੇਖਿਆ ਜਾ ਸਕਦਾ ਵੀ ਪਾਣੀ ਦੀ ਤਹਿ ਕਿੱਥੇ ਤੱਕ ਪਾਣੀ ਆ। ਇਹ ਸਾਹਮਣੇ ਦੇਖ ਸਕਦੇ ਹੋ ਤੁਸੀਂ। ਉਹ ਸਾਹਮਣੇ ਗੇਟ ਬਣੇ ਹੋਏ ਨੇ ਪਾਣੀ ਨੂੰ ਰੋਕਣ ਵਾਸਤੇ। ਇੱਥੋਂ ਪਾਣੀ ਪਾਕਿਸਤਾਨ ਵੱਲ ਜਾ ਰਿਹਾ। ਤੇ ਇਹ ਵੀ ਦੇਖ ਸਕਦੇ ਹੋ ਤੁਸੀਂ। ਇਹ ਪਾਣੀ ਇੱਧਰ ਨਹਿਰ ਕੱਢੀ ਹੋਈ ਹੈ ਦਰਿਆ ਦੇ ਵਿੱਚੋਂ, ਤੁਸੀਂ ਦੇਖ ਸਕਦੇ ਹੋ। ਇੱਥੋਂ ਵੀ ਤੁਸੀਂ ਦੇਖ ਸਕਦੇ ਹੋ ਜੀ ਕਿੰਨੀ ਖੂਬਸੂਰਤੀ ਜਿਹੜਾ ਇਹ ਦਰਿਆ ਦੇ ਵਿੱਚੋਂ ਪਾਣੀ ਨਹਿਰਾਂ ਵਿੱਚ ਨੂੰ ਜਾ ਰਿਹਾ, ਦੇਖ ਸਕਦੇ ਹੋ ਤੁਸੀਂ। ਚੌਂਕ ਦੇਖ ਸਕਦੇ ਹੋ ਜੀ, ਖੂਬਸੂਰਤੀ ਕਿੰਨੀ ਹੈ ਜੀ ਚੌਂਕ ਦੀ। ਚੱਲ ਰਹੇ ਹਾਂ ਜੀ ਵਾਪਸੀ ਫਿਰੋਜ਼ਪੁਰ ਤੋਂ ਮੋਗਾ।
Round the wheels on the bus go round and round, all through the town.
ਹਾਂਜੀ ਦੋਸਤੋ, ਆਪਾਂ ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਵੀਡੀਓ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆ ਸਕੇ। ਚੱਲਦੇ ਹਾਂ ਜੀ, ਸਤਿ ਸ਼੍ਰੀ ਅਕਾਲ, ਨਮਸਤੇ, ਗੁੱਡ ਬਾਏ।